Madahar Dairy farm ਤੇ ਸਵਾਗਤ ਹੈ ਤੁਹਾਡਾ। ਅੱਜ ਆਪਾਂ ਪਹੁੰਚੇ ਹਾਂ ਬਾਈ ਦੇ ਭੈਣੀ ਪਿੰਡ, ਭੈਣੀ ਮਹਾਰਾਜ, ਬਾਈ ਜਿੱਥੋਂ ਖਾਨ ਭੈਣੀ ਦਾ ਗਾਉਂਦਾ ਗਾ ਬਾਈ, ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਬਾਈ ਤੁਹਾਡਾ?
ਨਾਮ ਅਵਤਾਰ ਸਿੰਘ, ਪਿੰਡ ਭੈਣੀ ਮਹਾਰਾਜ, ਜ਼ਿਲ੍ਹਾ ਬਰਨਾਲਾ ਬਾਈ।
ਤੇ ਅੱਜ ਆਪਾਂ ਕਿੰਨੇ ਨਗ ਨੇ ਜੀ ਆਪਣੇ ਲਈ?
ਇਹ ਸੱਤ ਨਗ ਨੇ ਵੀਰ ਜੀ।
ਠੀਕ ਹੈ ਜੀ। ਵਹਿੜੀਆਂ ਸਾਰੀਆਂ ਸੂਣ ਵਾਲੀਆਂ ਨੇ ਜੀ?
ਦੋ ਸੂਈਆਂ ਹੋਈਆਂ ਨੇ, ਪੰਜ ਸੂਣ ਵਾਲੀਆਂ ਨੇ ਵੀਰ ਜੀ।
ਠੀਕ ਹੈ ਜੀ। ਅੱਛਾ ਜੀ, ਦਿਓ ਡਿਟੇਲ ਫਿਰ ਵਹਿੜਾਂ ਦੀ ਜੀ।
ਇਹ ਪਲੂਣ ਦਾ ਬਾਈ ਜੀ ਬਾਈ ਤੇਈ ਕਿਲੋ ਦੁੱਧ ਦਿੱਤਾ ਹੋਇਆ, ਦੂਜਾ ਸੂਆ ਸੂੰਦੀ ਹੈਗੀ।
ਅੱਛਾ ਜੀ। ਅੱਛਾ ਜੀ।
ਵੀਹ ਤਰੀਕ ਨੂੰ ਦਿਨ ਪੂਰੇ ਨੇ ਹਜੇ, ਮੂੰਹੋਂ ਚਾਰ ਦੰਦ ਹੈਗੀ। ਐਤਕੀ ਪੱਚੀ ਛੱਬੀ ਦੀ ਉਮੀਦ ਹੈਗੀ ਹੈਗੀ। ਹਾਂਜੀ।
ਦੂਜੀ ਵੀਰੇ, ਤੇ ਵੀਰੇ ਬਾਈ ਲਵੇ ਦੇਖੋ ਪੂਰੇ ਨਗੀਨੀ ਨੇ ਵਹਿੜੀਆਂ, ਜਮਾ ਓਕੇ ਦੀ ਰਿਪੋਰਟ ਨੇਗੀਆਂ।
ਇਹ ਦੂਜੀ ਦੂਜਾ ਸੂਆ ਸੂੰਦੀ ਹੈ ਇਹ ਵੀ ਵੀਰੇ।
ਅੱਛਾ ਜੀ।
ਇਹਦਾ ਪਹਿਲਾਂ ਤੇਈ ਚੌਵੀ ਕਿਲੋ ਦੁੱਧ ਦਿੱਤਾ ਹੋਇਆ ਮੱਝ ਵਰਗਾ, ਚੌਵੀ ਪੱਚੀ ਕਿਲੋ ਐਤਕੀ ਪਾ ਦੂ। ਇਹਦੇ ਅਠਾਰਾਂ ਤਰੀਕ ਨੂੰ ਦਿਨ ਪੂਰੇ ਨੇ।
ਤੀਜਾ ਵਹਿੜ ਜੀ।
ਇਹ ਚਾਰ ਦੰਦ ਆ ਮੂੰਹੋਂ ਭਰਾ ਮੇਰਿਆ, ਪਹਿਲਾਂ ਦਾ ਤੀਹ ਕਿਲੋ ਦੁੱਧ ਪਾਇਆ ਹੋਇਆ, ਦੂਜੇ ਸੂਏ ਸੂੰਦੀ ਆ, ਇੱਕੀ ਤਰੀਕ ਨੂੰ ਦਿਨ ਪੂਰੇ ਨੇਗੇ, ਪੈਂਤੀ ਛੱਤੀ ਕਿਲੋ ਦੁੱਧ ਖੁੱਲਾ ਪਾ ਦੂਗੀ ਬਸ।
ਅੱਛਾ ਜੀ। ਆ ਜਾਓ ਜੀ, ਕਾ ਖੜਾ ਨਗੀਨਾ ਜੀ।
ਇਹ ਚਾਰ ਦਿਨ ਹੋ ਗਏ ਸੂਈ ਨੂੰ ਬਾਈ ਜੀ, ਇਹਦੇ ਪਿੱਛੇ ਬੱਸੀ ਆ, ਉਹ ਪਰਾਂ ਬੈਠੀ ਆ।
ਅੱਛਾ ਜੀ।
ਇਹਦੇ ਥੱਲੇ ਹੁਣ ਬਾਈ ਤੇਈ ਕਿਲੋ ਬੋਲੇ ਤੇ ਚੱਲਦੀ ਆ, ਸਤਾਈ ਅਠਾਈ ਦੀ ਖੁੱਲਾ ਡੁੱਲਾ ਸਤਾਈ ਅਠਾਈ ਦੁੱਧ ਪਾ ਦੂਗੀ।
ਹਾਂਜੀ। ਅੱਗੇ ਜੀ।
ਇਹ ਦੂਜਾ ਸੂਆ ਵੀਰੇ ਸੂੰਦੀ ਆ, ਮੂੰਹੋਂ ਛੇ ਦੰਦ ਆ।
ਅੱਛਾ ਜੀ।
ਇਹਦੇ ਦਿਨ ਪੱਚੀ ਤਰੀਕ ਨੂੰ ਪੂਰੇ ਨੇ, ਚੌਵੀ ਪੱਚੀ ਕਿਲੋ ਦੁੱਧ ਦਿੱਤਾ ਹੋਇਆ, ਸਤਾਈ ਅਠਾਈ ਕਿਲੋ ਦੁੱਧ ਦੇ ਦੂਗੀ ਬੱਸੀ।
ਬਾਕੀ ਆਰਡਰ ਊਡਰ ਦੇਖੋ ਜੀ ਬੱਚੀਆਂ ਦੇ, ਪੂਰੇ ਚੰਗੇ ਆਰਡਰ ਨੇ ਜਮਾ, ਐਚ ਐਫ ਚ ਨੇ ਪਿਓਰ ਜਮਾ ਜੀ ਬੱਚੀਆਂ।
ਹਾਂ, ਹੈ ਤਾਂ ਥਣ ਥੁਣ ਬਹੁਤ ਸੋਹਣਾ ਲੱਗਿਆ ਹੋਇਆ ਭਰਾ ਮੇਰਿਆ। ਹਾਂ, ਪਿਓਰ ਬਰੀਡ ਚ ਵੀ।
ਆਹ ਬੱਚੀ ਜੀ।
ਇਹ ਪਲੂਣ ਸੂੰਦੀ ਆ ਬਾਈ।
ਅੱਛਾ ਜੀ।
ਹਾਂ, ਵੀਹ ਬਾਈ ਕਿਲੋ ਦੁੱਧ ਤੋਂ ਸਟਾਰਟ ਹੋਊਗੀ। ਇਹ ਪਿਓਰ ਗਰਲੈਂਡੋ ਆ ਬਾਈ ਜਿਹਨੂੰ ਕਹਿੰਦੇ ਨੇਗੇ।
ਆਹ ਬੱਚੀ ਜੀ। ਗਰਲੈਂਡੋ ਨਸਲ।
ਹਾਂ, ਗਰਲੈਂਡੋ ਨਸਲ। ਮਾਗਰ ਬੱਸੀ ਆ, ਅੱਜ ਸਵੇਰੇ ਸੂਈ ਆ, ਸੱਤ ਅੱਠ ਕਿਲੋ ਬੋਲਾ ਕੱਢਿਆ ਹੋਇਆ, ਜੇਰ ਜੂਰ ਦੀ ਓਕੇ ਆ ਬਾਈ, ਫੁੱਲ ਵੱਡੀ ਜਿੰਦ ਜਾਨ ਵਾਲੀ ਵਹਿੜ ਆ ਗਈ।
ਦੇਖੋ ਜੀ, ਆਹ ਗਰਲੈਂਡੋ ਨਸਲ ਹੈ ਜੀ। ਆਰਡਰ ਦੇਖੋ, ਥਣ ਥੁਣ ਦੇਖੋ ਜੀ, ਪੂਰੇ ਓਕੇ ਨੇ ਜਮਾ ਜਮਾ, ਠੰਡੀ ਸੀਲ ਬਰਫ ਵਰਗੀ ਬਹਿੜਾ ਜੀ। ਦੇਖੋ, ਜੇ ਕਿਸੇ ਮੇਰੇ ਵੀਰ ਨੇ ਘਰੇ ਰੱਖਣ ਨੂੰ ਲੈਣੀ ਹੋਵੇ, ਜਮਾ ਓਕੇ। ਬਾਕੀ ਇੱਧਰ ਬੱਚੀਆਂ ਦੇਖੋ ਜੀ, ਸਾਰੀਆਂ ਪੂਰੀਆਂ ਓਕੇ ਨੇ। ਬਾਈ ਇੱਕ ਨੰਬਰ ਦਾ ਕੰਮ ਕਰਦਾ ਜਮਾ। ਦੇਖੋ ਜੀ, ਜਮਾ ਠੰਡੀਆਂ ਸੀਲ ਬੱਚੀਆਂ ਨੇ ਜੀ ਸਾਰੀਆਂ ਪੂਰੀਆਂ ਵਧੀਆ। ਐਚ ਐਫ ਚ ਪਿਓਰ, ਕਿਸੇ ਨੇ ਬੈੜੀ ਲੈਣੀ ਹੋਵੇ ਬਾਈ ਲਵੇ। ਆਹ ਦੇਖੋ ਜੀ, ਆਰਡਰ ਦੇਖੋ ਜੀ ਬੱਚੀਆਂ ਦੇ, ਪੂਰੇ ਓਕੇ ਨੇ ਜੀ ਜਮਾ ਸਾਰੇ। ਦੇਖੋ ਜੀ, ਪਿਓਰ ਚ ਨੇ ਬੱਚੀਆਂ ਜਮਾ ਜਮਾ ਠੰਡੀਆਂ ਨੇ ਜੀ ਬੱਚੀਆਂ। ਬਾਈ ਦਾ ਇੱਕ ਨੰਬਰ ਕੰਮ ਆ ਬਾਈ। ਜੇ ਕਿਸੇ ਨੇ ਬੈੜੀ ਲੈਣੀ ਹੋਵੇ ਘਰੇਲੂ ਘਰ ਵਾਸਤੇ ਰੱਖਣ ਵਾਸਤੇ, ਦੁੱਧ ਵਾਸਤੇ, ਪੂਰਾ ਵਧੀਆ ਕੰਮ ਆ ਬਾਈ ਦਾ। ਤੇ ਬਾਈ ਨਾਲ ਕੰਟੈਕਟ ਨੰਬਰ ਬਾਈ ਦਾ ਸਕਰੀਨ ਤੇ ਪਾਵਾਂਗੇ, ਬਾਈ ਨਾਲ ਕੰਟੈਕਟ ਕਰਕੇ ਜਦੋਂ ਮਰਜ਼ੀ ਇੱਥੋਂ ਬੈੜੀ ਲੈ ਸਕਦਾ। ਹਾਂ, ਧੰਨਵਾਦ ਜੀ।